ਭਾਰਤ ਪਾਕਿਸਤਾਨ ਨੂੰ ਇੱਕ ਹੋਰ ਵੱਡਾ ਝਟਕਾ ਦੇਣ ਦੀ ਤਿਆਰੀ ਕਰ ਰਿਹਾ ਹੈ। ਹੁਣ ਇਹ ਜੰਗ ਬੰਦੂਕਾਂ ਦੇ ਨਾਲ ਨਹੀਂ, ਸਗੋਂ ਪਾਣੀ ਦੇ ਨਾਲ ਲੜੀ ਜਾਵੇਗੀ। ਭਾਰਤ ਨੇ ਹੁਣ ਪਾਕਿਸਤਾਨ ਦੀਆਂ ਜੜ੍ਹਾਂ ਹਿਲਾਉਣ ਦੇ ਲਈ ਇੱਕ ਨਵਾਂ ਮੋਰਚਾ ਖੋਲ੍ਹ ਦਿੱਤਾ ਹੈ। ਭਾਰਤ ਨੇ ਅਫਗਾਨਿਸਤਾਨ ਤੋਂ ਪਾਕਿਸਤਾਨ ਦੇ ਵਿੱਚ ਵਹਿ ਰਹੇ ਪਾਣੀ ਨੂੰ ਲਗਾਮ ਲਗਾਉਣ ਦੀਆਂ ਤਿਆਰੀਆਂ ਕਰ ਲਈਆਂ ਨੇ। ਤਾਂ ਦੱਸ ਦਈਏ ਕਿ ਪਾਣੀ ਹੁਣ ਪਾਕਿਸਤਾਨ ਦੇ ਲਈ ਸਿਰਦਰਦ ਬਣਦਾ ਜਾ ਰਿਹਾ ਤੇ ਇਸ ਵਾਰ ਇਹ ਕੋਈ ਹੋਰ ਨਹੀਂ, ਸਗੋਂ ਭਾਰਤ ਅਤੇ ਅਫਗਾਨਿਸਤਾਨ ਵਿਚਕਾਰ ਜਿਹੜੀ ਨਵੀਂ-ਨਵੀਂ ਦੋਸਤੀ ਹੈ, ਉਹ ਪਾਣੀ ਨੂੰ ਰੋਕੇਗੀ। ਭਾਰਤ ਅਤੇ ਅਫਗਾਨਿਸਤਾਨ ਨੇ ਮਿਲ ਕੇ ਪਾਕਿਸਤਾਨ ਦੀ ਨੀਂਦ ਉਡਾਉਣ ਦੀ ਤਿਆਰੀ ਕਰ ਲਈ ਹੈ। ਅਫਗਾਨਿਸਤਾਨ ਦੀ ਕਾਬੁਲ ਨਦੀ, ਜਿਸ ਨੂੰ ਪਾਕਿਸਤਾਨ ਦੇ ਖੈਬਰ ਪਖਤੂਨਖਵਾ ਖੇਤਰ ਦੇ ਲਈ ਪਾਣੀ ਦਾ ਸਭ ਤੋਂ ਵੱਡਾ ਜ਼ਰੀਆ ਮੰਨਿਆ ਜਾਂਦਾ ਹੈ, ਹੁਣ ਭਾਰਤ ਦੀ ਮਦਦ ਦੇ ਨਾਲ ਸ਼ਹਿਤੂਤ ਡੈਮ ਯਾਨੀ ਲਲੰਦਰ ਪ੍ਰੋਜੈਕਟ ਉਸੇ ਨਦੀ ਤੇ ਬਣਨ ਜਾ ਰਿਹਾ ਹੈ। ਜੇਕਰ ਪਾਕਿਸਤਾਨ ਸਾਲਾਂ ਤੋਂ ਜਿਸ ਪਾਣੀ ਤੇ ਨਿਰਭਰ ਕਰਦਾ ਹੈ, ਉਸ ਨੂੰ ਡੈਮ ਦੇ ਵਿੱਚ ਰੋਕ ਦਿੱਤਾ ਜਾਵੇ ਤਾਂ ਕੀ ਹੋਵੇਗਾ? ਇਸ ਤੋਂ ਇਲਾਵਾ ਅਫਗਾਨ ਸਰਕਾਰ ਨੇ ਕੁਨਾਰ ਨਦੀ ਤੇ ਵੀ ਜਿਹੜਾ ਹੈ ਉਹ ਡੈਮ ਬਣਾਉਣ ਦਾ ਐਲਾਨ ਕੀਤਾ ਹੈ, ਜੋ ਬਾਅਦ ਦੇ ਵਿੱਚ ਕਾਬੁਲ ਨਦੀ ਦੇ ਵਿੱਚ ਹੀ ਮਿਲ ਜਾਂਦੀ ਹੈ। ਇਹਨਾਂ ਦੋ ਪ੍ਰੋਜੈਕਟਾਂ ਤੋਂ ਬਾਅਦ ਪਾਕਿਸਤਾਨ ਦੇ ਇੱਕ ਵੱਡੇ ਹਿੱਸੇ ਨੂੰ ਪਾਣੀ ਦੀ ਸਪਲਾਈ ਲਈ ਅਫਗਾਨਿਸਤਾਨ ਤੇ ਨਿਰਭਰ ਕਰਨਾ ਪਵੇਗਾ। ਤਾਂ ਹੁਣ ਇਹ ਸਪਸ਼ਟ ਹੋ ਗਿਆ ਕਿ ਭਾਰਤ ਹਰ ਮੋਰਚੇ ਤੇ ਪਾਕਿਸਤਾਨ ਨੂੰ ਘੇਰਨ ਦੇ ਮੂਡ ਦੇ ਵਿੱਚ ਹੈ, ਭਾਵੇਂ ਕੂਟਨੀਤੀ ਹੋਵੇ, ਸਰਹੱਦ ਹੋਵੇ ਜਾਂ ਪਾਣੀ ਨੀਤੀ ਹੋਵੇ। ਤਾਂ ਪਾਕਿਸਤਾਨ ਦੇ ਲਈ ਹੁਣ ਰਸਤਾ ਆਸਾਨ ਨਹੀਂ ਰਹੇਗਾ। ਭਾਰਤ ਨੇ ਪਾਕਿਸਤਾਨ ਦੇ ਵਿੱਚ ਕਾਬੁਲ ਨਦੀ ਤੇ ਪ੍ਰਸਤਾਵਿਤ ਸ਼ਹਿਤੂਤ ਡੈਮ ਨੂੰ ਜਲਦੀ ਪੂਰਾ ਕਰਨ ਦੇ ਲਈ ਵਿੱਤੀ ਸਹਾਇਤਾ ਦੀ ਪੇਸ਼ਕਸ਼ ਕੀਤੀ ਹੈ। ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਅਤੇ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਆਮਿਰ ਖਾਨ ਮੁਤਾਕੀ ਵਿਚਕਾਰ ਹਾਲ ਹੀ ਦੇ ਵਿੱਚ ਹੋਈ ਗੱਲਬਾਤ 'ਚ ਸ਼ਹਿਤੂਤ ਡੈਮ ਚਰਚਾ ਦਾ ਵਿਸ਼ਾ ਰਿਹਾ ਹੈ। ਭਾਰਤ ਨੇ ਪ੍ਰੋਜੈਕਟ ਨੂੰ ਅੱਗੇ ਵਧਾਉਣ ਦੇ ਲਈ ਵਿੱਤੀ ਸਹਾਇਤਾ ਮੁੜ ਸ਼ੁਰੂ ਕਰਨ ਦਾ ਭਰੋਸਾ ਵੀ ਦਿੱਤਾ ਹੈ। ਇਸ ਤੋਂ ਇਲਾਵਾ ਤਾਲਿਬਾਨ ਸ਼ਾਸਨ ਨੂੰ ਮਾਨਤਾ ਦੇਣ ਅਤੇ ਭਾਰਤ ਦੇ ਵਿੱਚ ਅਫਗਾਨ ਦੂਤਵਾਸ ਨੂੰ ਦੁਬਾਰਾ ਖੋਲ੍ਹਣ ਤੇ ਵੀ ਚਰਚਾ ਕੀਤੀ ਗਈ। ਅਫਗਾਨਿਸਤਾਨ ਨੂੰ ਇਹਨਾਂ ਡੈਮਾਂ ਦੇ ਨਿਰਮਾਣ ਦੇ ਲਈ ਪਾਕਿਸਤਾਨ ਤੋਂ ਕੋਈ ਵੀ ਇਜਾਜ਼ਤ ਲੈਣ ਦੀ ਲੋੜ ਨਹੀਂ ਹੈ, ਕਿਉਂਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਕੋਈ ਪਾਣੀ ਸੰਧੀ ਮੌਜੂਦ ਨਹੀਂ ਹੈ। ਇਸ ਦਾ ਮਤਲਬ ਹੈ ਕਿ ਪਾਕਿਸਤਾਨ ਨਾ ਤਾਂ ਇਸ ਮੁੱਦੇ ਨੂੰ ਅੰਤਰਰਾਸ਼ਟਰੀ ਮੰਚ ਤੇ ਲੈ ਕੇ ਜਾ ਸਕਦਾ ਹੈ ਤੇ ਨਾ ਹੀ ਕਿਸੇ ਤੀਜੇ ਧਿਰ ਤੋਂ ਵਿਚੋਲਗੀ ਦੀ ਮੰਗ ਕਰ ਸਕਦਾ ਹੈ। ਇਸ ਦੌਰਾਨ ਭਾਰਤ ਅਤੇ ਅਫਗਾਨਿਸਤਾਨ ਦੇ ਵਿਚਕਾਰ ਰੁਕਿਆ ਹੋਇਆ ਵਪਾਰ ਵੀ ਮੁੜ ਤੋਂ ਸ਼ੁਰੂ ਹੋ ਗਿਆ। ਅਟਾਰੀ ਸਰਹੱਦ ਤੇ ਫਸੇ ਪੰਜਾਹ ਅਫਗਾਨ ਟਰੱਕਾਂ ਦੇ ਵਿੱਚੋਂ ਡਰਾਈ ਫਰੂਟ ਲੈ ਕੇ ਜਾਣ ਵਾਲੇ ਛੇ ਟਰੱਕ ਨੇ ਜਿਹੜੇ ਉਹ ਭਾਰਤ ਦੇ ਵਿੱਚ ਦਾਖਲ ਹੋਏ ਨੇ। ਇਹ ਗੱਲ ਵੀ ਤੁਹਾਨੂੰ ਦੱਸ ਦਈਏ ਕਿ ਤੇਈ ਅਪ੍ਰੈਲ ਨੂੰ ਭਾਰਤ ਨੇ ਸੁਰੱਖਿਆ ਕਾਰਨਾਂ ਕਰਕੇ ਅਟਾਰੀ ਸਰਹੱਦ ਬੰਦ ਕਰ ਦਿੱਤੀ ਸੀ। ਜਦੋਂ ਤੋਂ ਵਿਸ਼ਵ ਬੈਂਕ ਨੇ ਸਿੰਧੂ ਜਲ ਸਮਝੌਤੇ ਦੇ ਵਿੱਚ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਪਾਕਿਸਤਾਨ ਨੂੰ ਭਾਰਤ ਦੇ ਜਲ ਪ੍ਰਬੰਧਾਂ ਤੋਂ ਕੋਈ ਰਾਹਤ ਮਿਲਣ ਦੀ ਸੰਭਾਵਨਾ ਹੈ ਜਿਹੜੀ ਉਹ ਵੀ ਘੱਟ ਹੋ ਗਈ ਹੈ। ਤਾਂ ਇਸ ਵਕਤ ਜਿਹੜੀ ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਭਾਰਤ ਪਾਕਿਸਤਾਨ ਨੂੰ ਇੱਕ ਹੋਰ ਵੱਡਾ ਝਟਕਾ ਦੇਣ ਦੀ ਤਿਆਰੀ ਦੇ ਵਿੱਚ ਹੈ। ਹੁਣ ਇਹ ਜਿਹੜਾ ਪਾਣੀ ਹੈ, ਉਹ ਪਾਕਿਸਤਾਨ ਦੇ ਲਈ ਸਿਰਦਰਦ ਬਣਦਾ ਜਾ ਰਿਹਾ। ਭਾਰਤ ਨੇ ਹੁਣ ਪਾਕਿਸਤਾਨ ਦੀ ਕਮਰ ਤੋੜਨ ਦੇ ਲਈ ਨਵਾਂ ਮੋਰਚਾ ਖੋਲ੍ਹ ਦਿੱਤਾ ਹੈ। ਭਾਰਤ ਨੇ ਅਫਗਾਨਿਸਤਾਨ ਤੋਂ ਪਾਕਿਸਤਾਨ ਦੇ ਵਿੱਚ ਵਹਿ ਰਹੇ ਪਾਣੀ ਨੂੰ ਰੋਕਣ ਲਈ ਪੂਰੀਆਂ ਤਿਆਰੀਆਂ ਕਰ ਲਈਆਂ ਨੇ ਤੇ ਹੁਣ ਅਫਗਾਨਿਸਤਾਨ ਤੋਂ ਜਿਹੜਾ ਪਾਣੀ ਪਾਕਿਸਤਾਨ ਨੂੰ ਮਿਲਦਾ ਸੀ, ਉਹ ਵੀ ਹੁਣ ਰੋਕਿਆ ਜਾਵੇਗਾ। ਤਾਂ ਭਾਰਤ ਅਤੇ ਅਫਗਾਨਿਸਤਾਨ ਨੇ ਮਿਲ ਕੇ ਪਾਕਿਸਤਾਨ ਦੀ ਨੀਂਦ ਉਡਾਉਣ ਦੇ ਲਈ ਇਹ ਮੋਰਚਾ ਖੋਲ੍ਹਿਆ ਹੈ। ਅਫਗਾਨਿਸਤਾਨ ਦੀ ਕਾਬੁਲ ਨਦੀ ਪਾਕਿਸਤਾਨ ਦੇ ਖੈਬਰ ਪਖਤੂਨਖਵਾ ਖੇਤਰ ਦੇ ਵਿੱਚ ਪਾਣੀ ਦਾ ਸਭ ਤੋਂ ਵੱਡਾ ਜ਼ਰੀਆ ਇਹ ਨਦੀ ਮੰਨੀ ਜਾਂਦੀ ਹੈ ਤੇ ਜੇਕਰ ਇਸ ਦੇ ਪਾਣੀ ਦੇ ਉੱਤੇ ਵੀ ਲਗਾਮ ਲਗਾਈ ਜਾਵੇਗੀ ਤਾਂ ਪਾਕਿਸਤਾਨ ਸੱਚਮੁੱਚ ਬੂੰਦ-ਬੂੰਦ ਦੇ ਲਈ ਤਰਸ ਜਾਵੇਗਾ।